ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਤੋਂ ਇਹ ਸੰਘਰਸ਼ ਚੱਲ ਰਿਹਾ ਹੈ, ਲਗਾਤਾਰ ਧਰਨਿਆਂ ਦੇ ਵਿੱਚ ਹਾਜ਼ਰੀ ਭਰ ਰਹੇ ਹਾਂ ਅਸੀਂ, ਕਿਉਂਕਿ ਚਲੋ ਕਲਾਕਾਰ ਨੂੰ ਲੋਕ ਜਾਣਦੇ ਹੁੰਦੇ ਆ, ਯੂਥ ਜਾਣਦਾ ਹੁੰਦਾ। ਸੋ ਅੱਜ ਫਰਜ਼ ਬਣਦਾ ਸੀਗਾ ਕਿਰਤੀ ਦਾ ਪੁੱਤਰ ਹੋਣ ਦੇ ਨਾਤੇ ਕਿ ਅਸੀਂ ਇਹਨਾਂ ਧਰਨਿਆਂ 'ਚ ਸ਼ਮੂਲੀਅਤ ਕਰੀਏ ਤੇ ਲਗਾਤਾਰ ਹੀ ਇਹ ਜਿਹੜੇ ਸੰਘਰਸ਼ ਦੇ ਦੌਰਾਨ ਅਸੀਂ ਇਹ ਕੰਮ ਕਰ ਰਹੇ ਹਾਂ। ਬਾਪੂ ਜੀ ਨੂੰ ਬਿਠਾ ਲਓ, ਇੱਧਰ ਖੜੇ ਬਹਿ ਜਾਓ ਬਾਪੂ। ਕਿਉਂਕਿ ਆਪਾਂ ਇਕੱਠੇ ਹੋਏ ਹਾਂ ਤਾਂ ਆਪਾਂ ਵਿਚਾਰਾਂ ਕਾਫੀ ਕਰਨੀਆਂ, ਸਿਰਫ ਇਹੀ ਮਕਸਦ ਨਹੀਂ ਵੀ ਧਰਨਾ ਲੱਗੇ ਤੇ ਆਪਾਂ ਗਏ ਤੇ ਮੁੜ ਆਏ। ਮੈਂ ਤਾਂ ਆਪਣੀਆਂ ਸਟੇਜਾਂ ਤੋਂ ਵੀ ਜਦੋਂ ਵੀ ਮੈਨੂੰ ਵਕਤ ਲੱਗਦਾ ਸੀ, ਮੌਕਾ ਲੱਗਦਾ ਸੀ, ਮੈਂ ਇਹ ਜਿਹੜੀਆਂ ਲੋਕ ਹਿੱਤ ਦੀਆਂ ਗੱਲਾਂ ਮੈਂ ਕਰਦਾ ਰਹਿੰਦਾ ਸੀ। ਪਰ ਹੁਣ ਕਿਉਂਕਿ ਸਾਨੂੰ ਇੱਕ ਮੰਚ ਮਿਲਿਆ ਹੈ ਕਿ ਮਾੜਾ ਵੇਲੇ ਦੇ ਵਿੱਚ ਵੀ ਕੋਈ ਚੰਗੀ ਗੱਲ ਹੁੰਦੀ ਹੈ, ਮਾੜਾ ਵਕਤ ਵੀ ਚੰਗਾ ਹੁੰਦਾ, ਉਹਦੇ ਵਿੱਚ ਵੀ ਚੰਗੀਆਂ ਗੱਲਾਂ ਹੁੰਦੀਆਂ। ਅੱਜ ਸਭ ਤੋਂ ਜੇ ਵਧੀਆ ਗੱਲ ਕੋਈ ਹੋਈ ਹੈ, ਬਾਈ ਪਿੱਛੇ ਜਿਹੜੇ ਖੜੇ ਆ ਕਿਰਪਾ ਕਰਕੇ ਜ਼ਿਆਦਾ ਆਪਾਂ ਡਿਸਕਸ ਕਰਨ ਆਏ ਆ, ਆਪਾਂ ਚਾਹਾਂ ਪੀਣ ਮਾੜੇ ਬੋਲੋ ਪਲੀਜ਼।
ਮਾੜਾ ਬੋਲਦੇ।
ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਸਾਰਿਆਂ ਨੇ ਤਕਰੀਬਨ ਚਾਹ ਪਾਣੀ ਪੀ ਲਿਆ ਤੇ ਸਾਰੇ ਕਿਸਾਨ ਵੀਰ ਧਰਨੇ ਵਾਲੀ ਜਗ੍ਹਾ ਤੇ ਪਹੁੰਚੋ।
ਚੁੱਪ ਆ।
ਛਕ ਲਾਂਗੇ ਯਾਰ, ਪ੍ਰਸ਼ਾਦਾ ਹੀ ਛਕਦੇ ਆ ਰੋਜ਼ ਆਪਾਂ, ਕੋਈ ਗੱਲ ਖੜ ਜਾਓ।
2 ਮਿੰਟ, 2 ਮਿੰਟ, 2 ਮਿੰਟ ਕੱਢ ਦਿਓ।
ਸੋ ਬੇਨਤੀਆਂ ਇਹ ਕਰਨੀਆਂ ਸੀ ਕਿ ਆਪਾਂ ਜੇ ਇਕੱਠੇ ਹੋਏ ਆ, ਇਹ ਆਪਾਂ ਨੂੰ ਇੱਕ ਮੰਚ ਮਿਲਿਆ। ਅੱਗੇ ਮੈਨੂੰ ਨਹੀਂ ਲੱਗਦਾ ਕਿਸਾਨ ਯੂਨੀਅਨ ਦੇ ਧਰਨਿਆਂ ਦੇ ਵਿੱਚ, ਕਿਉਂਕਿ ਪਿੰਡਾਂ ਦੇ ਵਿੱਚ ਇਹ ਧਾਰਨਾ ਬਣੀ ਸੀ ਕਿ ਇਹ ਤਾਂ ਵਿਹਲਾ ਹੈਗਾ, ਕਿਸਾਨ ਯੂਨੀਅਨ ਵਾਲਿਆਂ ਨਾਲ ਤੁਰਿਆ ਫਿਰਦਾ। ਪਰ ਅੱਜ ਪਤਾ ਲੱਗਦਾ ਕਿ ਜੇ ਕਿਸਾਨਾਂ ਦੇ ਹੱਕ ਦੇ ਵਿੱਚ ਕੋਈ ਖੜਿਆ ਤਾਂ ਕਿਸਾਨ ਯੂਨੀਅਨ ਖੜੀ ਹੈ। ਅੱਜ ਇਹ ਜਥੇਬੰਦੀਆਂ ਨੇ ਏਕਾ ਵਿਖਾਇਆ ਤਾਂ ਲੋਕਾਂ ਨੇ ਵੀ ਏਕਾ ਵਿਖਾਇਆ, ਕਲਾਕਾਰ ਵੀ ਆਉਣੇ ਸ਼ੁਰੂ ਹੋਏ ਹੈ। ਹਰ ਇੱਕ ਜਿਹੜਾ ਲੋਕ ਹਿੱਤ ਪ੍ਰਤੀ ਜਾਗਰੂਕ ਹੈ, ਹਰ ਇੱਕ ਇਨਸਾਨ ਇੱਥੇ ਆਉਂਦਾ ਹੈ। ਸਾਡੀਆਂ ਮਾਈਆਂ ਆਈਆਂ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਉਹ ਆਉਂਦੀਆਂ ਨੇ। ਸੋ ਇੱਥੇ ਸਿਰਫ ਆਪਾਂ ਨੂੰ ਪਤਾ ਕਿ ਬਿੱਲ ਪਾਸ ਹੋਏ, ਆਪਾਂ ਮਹੀਨਾ ਹੋ ਗਿਆ ਰੌਲਾ ਪਾਈ ਜਾਂਦੇ, ਤਾਂ ਆਪਾਂ ਨੂੰ ਪਤਾ ਹੀ ਵੀ ਬਿੱਲ ਉਹਨਾਂ ਨੇ ਪਾਸ ਕਰਤੇ ਔਰ ਆਪਾਂ ਇਸ ਚੀਜ਼ ਦਾ ਵਿਰੋਧ ਕਰ ਰਹੇ ਹਾਂ। ਪਰ ਹੌਲੀ ਹੌਲੀ ਗੱਲਾਂ ਚੋਂ ਗੱਲਾਂ ਜਿਵੇਂ ਨਿਕਲ ਕੇ ਆਉਂਦੀਆਂ, ਅੱਜ ਆਪਾਂ ਇਕੱਠੇ ਹੋਏ ਹਾਂ, ਆਪਾਂ ਕਦੇ ਇਕੱਠੇ ਨਹੀਂ ਹੁੰਦੇ। ਜਿੱਥੇ ਆਪਾਂ ਇਕੱਠੇ ਹੁੰਦੇ ਹਾਂ, ਉੱਥੇ ਆਪਾਂ ਕੋਈ ਆਪਦੀ ਕਿਸਾਨੀ ਦੀ, ਆਪਦੇ ਦੁੱਖਾਂ ਦੀ, ਆਪਦੇ ਦਰਦਾਂ ਦੀ ਗੱਲ ਨਹੀਂ ਕਰਦੇ ਇੱਕ ਦੂਜੇ ਦੇ ਨਾਲ। ਬਹੁਤਾ ਤਾਂ ਇਹ ਹੁੰਦਾ, ਮਾਫ ਕਰਨਾ, ਗੱਲਾਂ ਸੱਚੀਆਂ, ਆਪਾਂ ਇੱਕ ਦੂਜੇ ਦੀਆਂ ਚੁਗਲੀਆਂ ਹੀ ਕਰਦੇ ਹਾਂ ਵੀ ਫਲਾਨਾ ਘਰ ਐਂ ਹੋ ਗਿਆ, ਉਹ ਸਿਰ ਇੰਨਾ ਕਰਜ਼ਾ ਚੜ੍ਹ ਗਿਆ, ਉਹ ਤਾਂ ਹੁਣ ਮਰ ਜਾਊਗਾ, ਉਹ ਤਾਂ ਡੁੱਬ ਜਾਊਗਾ, ਇਹਨਾਂ ਦਾ ਹੁਣ ਕੀ ਬਣੂਗਾ, ਤੇ ਆਪਾਂ ਕੱਛਾਂ ਵਜਾਉਂਦੇ ਹਾਂ Punjabi ਸ਼ਬਦਾਂ 'ਚ। ਪਰ ਜਦੋਂ ਕਿ ਹੁਣ ਅੱਜ ਇਹ ਸਮੇਂ ਦੀ ਲੋੜ ਹੈ, ਸਮੇਂ 'ਚ ਕਿਤੇ ਨਾ ਕਿਤੇ ਜਾ ਕੇ ਤਾਂ ਤਬਦੀਲੀ ਆਉਂਦੀ ਹੈ। ਸਾਨੂੰ ਉਹ ਗੁਲਾਮੀ ਦੀ ਪ੍ਰਥਾ ਜਿਹੜੀ ਅੰਗਰੇਜ਼ਾਂ ਦੇ ਵੇਲੇ ਤੋਂ, ਜਿਹੜੀ ਪੁਰਾਣੇ ਸਮੇਂ ਤੋਂ ਚੱਲੀ ਆ ਰਹੀ ਹੈ, ਸਾਡੇ ਦਿਮਾਗਾਂ ਦੇ ਵਿੱਚ ਉਹ ਫਿੱਟ ਕੀਤਾ ਹੋਇਆ ਕਿ ਆਹ ਵੱਡੇ ਲੋਕ ਹੁੰਦੇ ਆ, ਬਾਕੀ ਛੋਟੇ ਹੁੰਦੇ ਆ। ਉਦੋਂ ਪਿੱਛੋਂ ਲੀਡਰ ਆ ਗਏ, ਉਹਨਾਂ ਲੀਡਰਾਂ ਦੇ ਵੀ ਅਸੀਂ ਉਵੇਂ ਜਿਵੇਂ ਅੰਗਰੇਜ਼ਾਂ ਦੀ ਕੁਝ ਲੋਕ ਐਂ ਕਰਕੇ ਚਮਚੀ ਇੱਕ ਤਰੀਕੇ ਨਾਲ ਮਾਰਦੇ ਸੀ, ਉਵੇਂ ਅੱਜ ਕੱਲ੍ਹ ਲੀਡਰਾਂ ਦੀ ਮਾਰਦੇ ਆ। ਇਹ ਸਾਨੂੰ ਇਹ ਗੁਲਾਮੀ ਦੀ ਪ੍ਰਥਾ ਆਪਦੇ ਦਿਮਾਗ ਚੋਂ ਬਾਈ ਜੀ ਕੱਢਣੀ ਪਊਗੀ। ਤੁਹਾਨੂੰ ਇੱਕ ਹੋਣਾ ਪਊਗਾ ਪਿੰਡ ਲੈਵਲ ਤੇ, ਤੁਹਾਨੂੰ ਆਪਦੀ ਸੋਚ ਬਦਲਣੀ ਪਊ। ਜਿੰਨੇ ਚਿਰ ਅਸੀਂ ਪਿੰਡ ਗਰਾਊਂਡ ਪੱਧਰ ਤੋਂ ਬਦਲਦੇ ਨਹੀਂਗੇ, ਓਨੀ ਦੇਰ ਕਿਵੇਂ ਸੋਚ ਲਓਗੇ ਕਿ ਕੁਝ ਬਦਲ ਜੂਗਾ? ਜਿਨ੍ਹਾਂ ਨੂੰ ਹੁਣ ਕੋਸਦੇ ਆ, ਜਿਨ੍ਹਾਂ ਮੂਹਰੇ ਧਰਨੇ ਲਾਉਂਦੇ, ਜਿਨ੍ਹਾਂ ਮੂਹਰੇ ਪਿੱਟਦੇ ਆ, ਵੋਟਾਂ ਵੀ ਤਾਂ ਆਪਾਂ ਹੀ ਪਾਈਆਂ ਉਹਨਾਂ ਨੂੰ। ਅਸੀਂ ਉਦੋਂ ਵੇਂਹਦੇ ਹੀ ਨਹੀਂ ਕਿਸੇ ਨੂੰ, ਸਿਰਫ ਅਸੀਂ ਪਾਰਟੀ ਨੂੰ ਵੋਟਾਂ ਪਾਉਂਦੇ, ਬੰਦਾ ਭਾਵੇਂ ਕਿਹੋ ਜਿਹਾ ਮਰਜ਼ੀ ਖੜਾ ਹੋਵੇ। ਮੇਰੀ ਇੱਕ ਇੰਟਰਵਿਊ ਸੀ, ਮੇਰੇ ਕੋਲੋਂ ਬੜੇ ਤਹਿਸ ਦੇ ਵਿੱਚੋਂ ਬੋਲਿਆ ਗਿਆ ਵੀ ਭਾਵੇਂ ਪਾਰਟੀ ਮਤਲਬ ਕਿਸੇ ਗਧੇ ਨੂੰ ਖੜਾ ਕਰਦੇ ਸੀ, ਉਹਨੂੰ ਵੀ ਵੋਟ ਪਾ ਦਿੰਦੇ ਆ ਅਸੀਂ, ਵੇਹਨੇ ਫਲਾਨੀ ਪਾਰਟੀ ਦਾ, ਉਹਨੂੰ ਭਾਵੇਂ ਕੱਖ ਦਾ ਪਤਾ ਨਾ ਹੋਵੇ। ਜੇ ਅੱਜ ਚੰਗੇ ਬੰਦੇ ਚੁਣ ਕੇ ਭੇਜੇ ਹੁੰਦੇ ਤਾਂ ਹਾਂ, ਤੇ ਅੱਜ ਆਹ ਹਾਲਤ ਹੋਣੀ ਸੀ। ਆਪਾਂ 73 ਸਾਲ ਹੋ ਗਏ ਆਜ਼ਾਦੀ ਨੂੰ, ਸਾਡੀਆਂ ਮਾਵਾਂ ਸੜਕਾਂ ਤੇ ਬੈਠੀਆਂ ਆ। ਕਮੀ ਕਿੱਥੇ ਆ? ਕਮੀ ਕਿਤੇ ਵੀ ਨਹੀਂ, ਸਾਡੇ ਆਪਦੇ ਪੱਧਰ ਦੇ ਵਿੱਚ ਕਮੀ ਹੈ। ਸਾਡਾ ਦਿਮਾਗੀ ਲੈਵਲ ਜਿੰਨੀ ਦੇਰ ਬਦਲਦਾ ਨਹੀਂ, ਅਸੀਂ ਬਿਲਕੁਲ ਹੀ ਨਹੀਂ ਬਦਲ ਸਕਦੇ। ਜਿੰਨੀ ਦੇਰ ਅਸੀਂ ਸਹੀ ਚੋਣ ਨਹੀਂ ਕਰਦੇ, ਸਾਡਾ VOTING system ਸਹੀ ਨਹੀਂ ਹੁੰਦਾ, ਜਿੰਨੀ ਦੇਰ ਅਸੀਂ ਵੋਟਾਂ ਵੇਚੀ ਜਾਵਾਂਗੇ, ਸ਼ਰਾਬ ਜਾਵਾਂਗੇ, ਪੈਸੇ ਲੈ ਲੈ ਵੇਚੀ ਜਾਵਾਂਗੇ ਜਾਂ ਵਿਕਾਈ ਜਾਵਾਂਗੇ। ਗੁਨਾਹਗਾਰ ਓਨਾ ਹੀ ਵੇਚਣ ਵਾਲਾ ਤੇ ਓਨਾ ਹੀ ਵਿਕਾਉਣ ਵਾਲਾ ਤੇ ਓਨਾ ਹੀ ਮਤਲਬ ਸਾਰੇ ਕੰਮ ਕਰਨ ਵਾਲਾ। ਜੇ ਤੁਸੀਂ ਇਸ ਪੱਧਰ ਤੇ ਤੁਸੀਂ ਇੱਕ ਪਿੰਡ ਨਹੀਂ ਇਕੱਠਾ ਹੋ ਸਕਦੇ, ਫਿਰ ਪੰਜਾਬ ਇਕੱਠਾ ਕਿਵੇਂ ਹੋ ਜੂ? ਪਿੰਡ ਪੱਧਰ ਤੇ ਕਮੇਟੀ ਹੋਵੇ ਕੋਈ ਬਣੀ। ਮੈਂ ਹਰ ਰੋਜ਼ ਇਹ ਕਹਿਣਾ ਕਿ ਸਿਰਫ ਚਾਰੇ 4 5 6 ਜਣੇ ਨੌਜਵਾਨ ਦੋਸਤ ਵੀ ਹੋਣ, ਉਹਦੇ ਵਿੱਚ ਬਜ਼ੁਰਗ ਵੀ ਹੋਣ, ਬਜ਼ੁਰਗਾਂ ਬਿਨਾਂ ਤਜਰਬੇ ਬਿਨਾਂ ਗੱਲ ਨਹੀਂ ਬਣਦੀ, ਉਹ ਪੇਸ਼ੈਂਸ ਨਹੀਂ ਰਹਿੰਦੀ। ਕਈ ਵਾਰੀ ਨੌਜਵਾਨ ਇੱਕ ਦੂਜੇ ਨਾਲ ਬਹਿਸਦੇ ਬਹਿਸਦੇ ਹੀ ਲੜ ਪੈਂਦੇ ਆ। ਪਰ ਹੁਣ ਇਹ ਲੜਨ ਦਾ ਨਹੀਂ ਸਮਾਂ, ਹੋਸ਼ ਦਾ ਸਮਾਂ ਸੀ। ਪਿੰਡ 'ਚ ਇਕੱਠੇ ਹੋਈਏ, ਸਾਰੇ ਪਿੰਡ ਦੀ ਇੱਕ ਲਿਸਟ ਬਣਾਈਏ ਵੀ ਕਿਹੜੇ ਬੰਦੇ ਸਿਰ ਕਿੰਨਾ ਕਰਜ਼ਾ ਹੈ। ਦੂਜੇ ਨੰਬਰ ਤੇ ਕੋਈ ਬੰਦਾ ਲੁਕੋਵੇ ਨਾ ਵੀ ਮੇਰੇ ਸਿਰ ਇੰਨਾ। ਇਹ ਵੀ ਆਪਣੀ ਸਮੱਸਿਆ ਕਿ ਆਪਾਂ ਲੁਕਾਉਂਦੇ ਬਹੁਤ ਆ, ਆਪਾਂ ਦੱਸਦੇ ਨੂੰ ਕਿਤੇ ਮੇਰੇ ਤਾਂ ਜੇ ਮੈਂ ਕਰਜ਼ਾ ਦੱਸਦਾ ਮੇਰੇ ਮੁੰਡੇ ਨੂੰ ਸਾਕ ਨਹੀਂ ਹੋਣਾ। ਅੱਜ ਕੱਲ੍ਹ ਸਭ ਨੂੰ ਪਤਾ, ਨੈੱਟ ਤੇ ਅਗਲਾ ਸਰਚ ਮਾਰਦਾ ਐਂ ਪਤਾ ਲੱਗ ਜਾਂਦਾ ਇਹਦੇ ਕੋਲ ਕਿੰਨੀ ਜ਼ਮੀਨ ਹੈ। ਤੇ ਅੱਜ ਕਿਸੇ ਦੀ ਮੈਨੂੰ ਦੱਸ ਦਿਓ ਜਿਹੜੀਆਂ ਫਰਦਾਂ ਕਢਾਉਂਦੇ, ਮੈਨੂੰ ਨਹੀਂ ਲੱਗਦਾ ਕਿ ਕਿਸੇ ਸਿਰ ਕਰਜ਼ਾ ਨਾ ਹੋਵੇ, ਹਰੇਕ ਦੇ ਕਿਤੇ ਨਾ ਕਿਤੇ ਲਾਲ ਲਾਈਨ ਵੱਜੀ ਹੋਈ ਹੈ।
ਉਹ ਆਪਾਂ ਪਿੰਡ ਦੇ ਵਿੱਚ ਰੇਕੀ ਕਰਕੇ ਪਤਾ ਕਰਕੇ ਕਿ ਯਾਰ ਆਹ ਬੰਦਾ ਡਾਊਨ ਹੋ ਰਿਹਾ, ਇਹ ਬਹੁਤ ਡਾਊਨ ਹੈ, ਕਿਤੇ ਕੋਈ ਗਲਤ ਸਟੈਪ ਨਾ ਚੱਕ ਲੇ, ਕਿਤੇ ਕੋਈ ਖੁਦਕੁਸ਼ੀ ਨਾ ਕਰ ਲੇ। ਉਹਨੂੰ ਆਪਾਂ ਚਾਰ ਜਣੇ ਪਰਦੇ ਨਾਲ ਸੱਦ ਕੇ ਬਿਠਾਈਏ, ਭਾਈ ਦੱਸ ਕੀ ਸਮੱਸਿਆ ਤੈਨੂੰ, ਐ ਚੁੱਪ ਚੁੱਪ ਰਹਿਣਾ। ਤੇ ਉਹ ਬੰਦਾ ਦੱਸੇ, ਲੁਕੋਵੇ ਨਾ, ਉਹ ਦੱਸੇ ਵੀ ਬਾਈ ਆਹ ਗੱਲ ਹੈ, ਕੁੜੀ ਦਾ ਵਿਆਹ ਕਰਨ ਵਾਲਾ, ਪੈਸੇ ਹੈ। ਤੇ ਆਪਾਂ ਜਿਵੇਂ ਧਾਰਮਿਕ ਸਥਾਨਾਂ ਤੇ ਦਾਣੇ ਇਕੱਠੇ ਕਰ ਕਰਦੇ ਨੇ ਬਾਬਿਆਂ ਨੂੰ, ਪਹਿਲੀ ਗੱਲ ਤਾਂ ਹੁਣ ਬਾਬੇ ਕਿਤੇ ਬੌੜੇ ਧਰਨਿਆਂ 'ਚ ਕਿਉਂ ਬਾਪੂ ਜੀ ਕੋਈ ਨਹੀਂ ਨਾ ਆਉਂਦਾਗਾ, ਮਰ ਜਾਂਦੇ ਆਪਾਂ ਰਾਤਾਂ ਨੂੰ ਪਾਣੀ ਲਾਉਂਦੇ ਕਣਕ, ਕੀ ਮਤਲਬ ਹੋਇਆ ਯਾਰ ਇਸ ਗੱਲ ਦਾ? ਉਹੀ ਜੇ ਪੈਸੇ ਇਕੱਠੇ ਕਰਕੇ ਕਿਸੇ ਗਰੀਬ ਦੀ ਧੀ ਦਾ ਵਿਆਹ ਕੀਤਾ ਹੋਵੇ, ਬੰਦਾ ਬਚ ਜੇ। ਤੇ ਤੁਹਾਡੇ ਸਾਰੇ ਪਿੰਡ ਨੂੰ ਲੋਕ ਉਹ ਜੱਗ 'ਚ ਸਲਾਹੀਤਾਂ ਹੋਣ ਵੀ ਫਲਾਣੇ ਪਿੰਡ ਨੇ ਭਾਈ ਐ ਕਮੇਟੀ ਬਣਾਈ ਸੀ, ਆਹ ਪਿੰਡ ਦਾ ਬੰਦਾ ਬਚਾ ਲਿਆ। ਉਹ ਕੋਈ ਮਜ਼ਦੂਰ ਹੈ, ਕੋਈ ਧੀ ਕਿਸੇ ਦੀ ਧੀ ਭੈਣ ਕਿਸੇ ਦੀ ਛੱਡਤੀ ਹੈ, ਸਹੁਰਿਆਂ ਨਹੀਂ ਰੌਲਾ ਹੈ, ਵਿਚਾਰੀ ਨੂੰ ਮਕਾਨ ਬਣਾ ਕੇ ਦੇਣਾ, ਤੁਸੀਂ ਇਕੱਠੇ ਹੋ ਕੇ ਉਹ ਕਮੇਟੀ ਪੈਸੇ ਇਕੱਠੇ ਕਰਕੇ ਉੱਤੇ ਦੇਵੇ। ਐਦੋਂ ਵੱਡਾ ਧਰਮ ਕੀ ਹੋ ਸਕਦਾ? ਜਦੋਂ ਇਸ ਲੈਵਲ ਤੇ ਇਕੱਠੇ ਹੋ ਗਏ ਆਪਾਂ ਨੂੰ ਸੋਚ ਬਦਲਣੀ ਪੈਣੀ ਬਾਈ ਜੀ। ਆਪਾਂ ਜਿਹੜੀ ਜਦੋਂ ਕਿਸੇ ਨੇ ਜ਼ਮੀਨ ਵਿਕਦੀ ਹੋਵੇ ਨਾ, ਆਪਾਂ ਇੱਕ ਦੂਜੇ ਨਾਲ ਗੱਲਾਂ ਕਰਦੇ, ਖੜ ਜਾ ਜੀ ਨਾ ਖਰੀਦੀ ਸਸਤੀ ਦੇਊਗਾ, ਫਸਿਆ। ਤੇ ਫਿਰ ਆਪਾਂ ਕੀ ਗੁਰਬਾਣੀ ਨੂੰ ਮੰਨਦੇ ਆ? ਜੇ ਇਹ ਚੀਜ਼ਾਂ ਦੇ ਦਿਮਾਗ 'ਚ ਬੇਈਮਾਨੀਆਂ, ਈਰਖਾ ਰੱਖਣੀਆਂ, ਫਿਰ ਕੁਝ ਨਹੀਂ ਬਦਲਣਾ। ਜੇ ਤੁਸੀਂ ਇਮਾਨਦਾਰ ਹੋਵੋਗੇ, ਸਾਰੇ ਪਿੰਡ ਦਾ ਦੂਜੇ ਦਾ ਭਲਾ ਸੋਚਾਂਗੇ ਜੇ ਆਪਾਂ, ਫੇਰ ਜਾ ਕੇ ਕਿਤੇ ਤਬਦੀਲੀ ਆਊਗੀ, ਫੇਰ ਆਪਾਂ ਇਕੱਠੇ ਹੋਵਾਂਗੇ। ਜਿਹੜੇ ਲੀਡਰਾਂ ਦੇ ਆਪਾਂ ਪੈਰਾਂ 'ਚ ਲਿਟਦੇ ਆ, ਨਾ ਤੁਹਾਡੇ ਪੈਰਾਂ 'ਚ ਲਿਟੇ ਆ ਕੇ ਤੇ ਮੇਰਾ ਨਾਂ ਵਟਾ ਦਿਓ। ਜਾਂ ਤੁਸੀਂ ਇੱਕ ਪਿੰਡ ਏਕਾ ਕਰ ਲਓ, ਉੱਥੇ ਲਿਖ ਕੇ ਲਾ ਦਿਓ ਵੀ ਕੋਈ ਲੀਡਰ ਇੱਥੇ ਨਾ ਆਵੇ, ਸਾਡਾ ਸਾਰਾ ਪਿੰਡ ਇੱਕ ਹੈ, ਦੱਸੋ ਸਾਡੀਆਂ ਆਹ ਡਿਮਾਂਡਾਂ ਪੂਰੀਆਂ ਕਰੋ, ਵੋਟਾਂ ਪਾਵਾਂਗੇ। ਤੁਹਾਨੂੰ ਮੂਹਰੇ ਭੱਜਣ ਦੀ ਲੋੜ ਪਊ? ਇਹ ਚੀਜ਼ਾਂ ਬਾਈ ਜੀ ਕਰਨੀਆਂ ਪੈਣੀਆਂ। ਜਿੰਨੀ ਦੇਰ ਇਹ ਵੰਡੀਆਂ ਪਿੰਡਾਂ 'ਚ ਧੜੇਬੰਦੀਆਂ, ਲੈ ਕਈ ਕਈ ਆਪਣੇ ਇੱਥੇ ਬਜ਼ੁਰਗ ਬੈਠੇ ਹੋਣੇ, ਆਪਦੇ ਭਰਾਵਾਂ ਨਾਲ ਨਹੀਂ ਬੋਲੇ ਕਿੰਨੇ ਕਿੰਨੇ ਸਾਲ ਹੋ ਗਏ, ਕਾਹਦੇ ਕਰਕੇ? ਵੀ ਤੂੰ ਫਲਾਨੀ ਪਾਰਟੀ 'ਚ ਤੇ ਮੈਂ ਫਲਾਨੀ 'ਚ। ਪੱਕੀ ਗੱਲ ਹੈ, ਲੈ ਇੱਥੋਂ ਵੀ ਨਿਕਲੇ ਹੋਣਗੇ ਬੰਦੇ। ਛੱਡੋ ਯਾਰ, ਕੱਲਾ ਹੱਥ ਕਦੇ ਧੁਲਣਾ ਹੁੰਦਾ ਤੇ ਸੱਜਾ ਖੱਬੇ ਨੂੰ ਧੋਵੇ, ਤੇ ਭਾਈਆਂ ਬਾਝ ਮੁਹੰਮਦ ਬਖਸ਼ਾ ਕੌਣ ਕਿਸੇ ਨੂੰ ਰੋਵੇ। ਇੱਥੋਂ ਕੀ ਲੈ ਜਾਣਾ ਯਾਰ, ਕਿਉਂ ਦੁਸ਼ਮਣੀਆਂ ਵਿੱਢੀਆਂ? ਪਹਿਲੀ ਗੱਲ ਤਾਂ ਪੰਜਾਬ ਨੇ ਪਹਿਲਾਂ ਤਾਂ 1947 ਵੇਲੇ, 1947 ਤੋਂ ਪਹਿਲਾਂ ਦੇਸ਼ ਦੀ ਆਜ਼ਾਦੀ 'ਚ ਬਹੁਤ ਵੱਡਾ ਯੋਗਦਾਨ ਪਾਇਆ। ਆਪਾਂ ਬਹੁਤ ਜਜ਼ਬਾਤੀ ਹਾਂ। ਸਭ ਤੋਂ ਵੱਧ ਜੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਤਾਂ ਉਹ ਪੰਜਾਬੀਆਂ ਨੇ। ਫਿਰ ਜਦੋਂ ਮੁਲਕ ਦੇ ਕੋਲੇ ਅੰਨ ਖਾਣ ਨੂੰ ਹੈ ਨਹੀਂ ਸੀ, ਅਨਾਜ ਖਾਣ ਨੂੰ ਹੈ ਨਹੀਂ ਸੀ, ਤਾਂ ਕਹਿੰਦੇ ਜੀ ਹਰਾ ਇਨਕਲਾਬ ਆਊਗਾ। ਜਦੋਂ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਬਣੀ ਹੈ ਤਾਂ WL 711 ਕਣਕ ਆਪਾਂ ਬੀਜਦੇ ਰਹੇ ਹਾਂ, ਬਜ਼ੁਰਗਾਂ ਨੂੰ ਪਤਾ ਹੋਊ 711 ਬਹੁਤ ਬੀਜਦੇ ਰਹੇ। ਉਹ ਵੈਰਾਈਟੀਆਂ ਆਈਆਂ, ਉਹਨਾਂ ਵੈਰਾਈਟੀਆਂ ਨਾਲ ਕਿ ਜੀ ਹਰਾ ਇਨਕਲਾਬ ਆ ਗਿਆ, ਸਾਰੇ ਦਾ ਸਾਰਾ ਅਨਾਜ ਪੰਜਾਬ ਨੇ ਤੇ ਹਰਿਆਣੇ ਨੇ, ਇਹਨਾਂ ਸਟੇਟਾਂ ਨੇ ਇੰਡੀਆ ਨੂੰ ਦਿੱਤਾ। ਜਦੋਂ ਸਰਪਲਸ ਚ ਹੋ ਗਈਆਂ ਗੌਰਮੈਂਟਾਂ, ਉਹਨਾਂ ਨੇ ਕਿਸਾਨ ਯੂਨੀਅਨ ਦੀ ਗੱਲ ਸੁਣਨੀ ਬੰਦ ਕਰਤੀ। ਉਹਦਾ ਕੀ ਨੁਕਸਾਨ ਹੋਇਆ? ਅੱਜ ਮੇਰੀ ਗੱਲ ਸੁਣੋ, ਆਪਾਂ 60-60 ਮਣ ਦੀ ਕਣਕ ਕੱਢ ਕੇ ਚੌੜੇ ਹੋ ਜਾਂਦੇ ਆ, ਟਰੈਕਟਰਾਂ ਦੀਆਂ ਰੇਸਾਂ ਕਰਦੇ ਆ। ਮੈਨੂੰ ਉਹ ਦੱਸੋ ਕਿਹੜੇ ਘਰ ਦੇ ਵਿੱਚ ਦਵਾਈਆਂ ਦੇ ਲਿਫਾਫੇ ਨੇ ਪਏ? ਕੋਈ ਹਸਪਤਾਲ ਵਿਖਾ ਦਿਓ ਜਿਹਦੇ ਵਿੱਚ ਭੀੜ ਹੈ ਨਹੀਂ।
ਆਪਾਂ ਨੂੰ ਪਤਾ ਨਹੀਂ ਲੱਗਦਾ, ਆਪਾਂ ਨੂੰ ਐਂ ਲੱਗਦਾ ਕਣਕ ਦਾ ਝਾੜ ਬਹੁਤ ਹੋ ਗਿਆ, ਝੋਨੇ ਦਾ ਬਹੁਤ ਹੋ ਗਿਆ, ਸਰਦਾਰੀ ਹੈ, ਮੌਜ ਨਾਲ ਪਾਣੀ ਛੱਡ ਲਈਦਾ। ਕਿੰਨੀ ਕੁ ਦੇਰ ਛੱਡੋਗੇ? ਆਪਣਾ ਏਰੀਆ ਜਿੱਥੇ ਪਾਣੀ ਉੱਤੇ ਹੈ, 300-300 ਫੁੱਟ ਤੇ ਪਾਣੀ ਚਲਾ ਗਿਆ ਉੱਥੇ, 350-300 ਫੁੱਟ ਤੇ ਪਰਲੇ ਏਰੀਏ ਦੇ ਵਿੱਚ। ਹਵਾ ਸਾਡੀ ਸਾਫ਼, ਪਾਣੀ ਸਾਡਾ ਨਹੀਂ ਸਾਫ਼, ਪੀਣ ਨੂੰ ਪਾਣੀ ਸਾਡਾ ਨਹੀਂ ਸਾਫ਼ ਆ। ਜਿਹੜੀ ਸਤਲੁਜ, ਜਿਹੜਾ ਪਾਣੀ ਆਪਾਂ ਵਾਟਰ ਵਰਕਸਾਂ ਦਾ ਪੀਂਦੇ ਆ, ਅੱਧਾ ਲੁਧਿਆਣੇ ਦਾ ਜਿਹੜਾ ਗੰਦ ਆ ਉਹਦੇ ਵਿੱਚ ਡੁੱਲੀ ਜਾਂਦਾ। ਆਪਣੀ ਤਾਂ ਪਰਾਲੀ ਤੇ ਅੱਗ ਲਾਉਣ ਨੂੰ ਐਡਾ ਜੁਰਮਾਨਾ ਕਰਤਾ ਇਹਨਾਂ ਨੂੰ, ਫੈਕਟਰੀਆਂ ਬੰਦ ਕਰਨ। ਸਾਰਾ ਬੁੱਢਾ ਨਾਲਾ ਵਿੱਚ ਪਈ ਜਾਂਦਾ, ਉਹ ਦੀਦਾ ਨਹੀਂ ਯਾਰ, ਉਹ ਸਾਡੇ ਲੀਡਰਾਂ ਨੂੰ ਨਹੀਂ ਦੀਦਾ। ਥੱਲੇ ਵਾਲਾ ਪਾਣੀ ਵੀ ਮਾੜਾ, ਉਹ ਵੀ ਨਹੀਂ ਪੀ ਸਕਦੇ। ਵਾਟਰ ਬਾਕਸ ਦੇ ਪਾਣੀ 'ਚ ਵੀ ਜ਼ਹਿਰ ਆ, ਫਿਰ ਅਸੀਂ ਕੀ ਪੀਈਏ? ਫਿਰ ਧਿਆਏ ਮਰਦੇ ਪੀਂਦੇ ਆ। ਜੇ ਪੀਂਦੇ ਆ ਤਾਂ ਫਿਰ ਸਭ ਤੋਂ ਵੱਧ ਪ੍ਰੋਬਲਮ ਆ ਆਪਾਂ ਨੂੰ। ਮੈਨੇ ਉਹ ਦੱਸੋ ਵੀ 70-75 ਸਾਲ ਤੋਂ ਕੋਈ ਆਪਣੇ ਏਰੀਏ 'ਚ ਕ੍ਰਾਸ ਕਰਦਾ ਬੰਦਾ, ਕੋਈ ਕਰਮਾਂ ਵਾਲਾ ਬਜ਼ੁਰਗ ਹੋਊਗਾ ਜਿਹੜਾ 80-90 ਸਾਲ ਦਾ ਹੋਊ? ਤੁਸੀਂ ਆਪਣੇ ਪਿੰਡ 'ਚ ਗਿਣਤੀ ਕਰਕੇ ਵੇਖ ਲਿਓ, ਕੋਈ ਨਿਕਲੂਗਾ? 45-50 ਸਾਲਾਂ ਦੇ ਢੀਚਕ ਢੋਲੇ ਜੇ ਖਾਣ ਲੱਗ ਜਾਂਦੇ ਆ, ਉਹ ਖੁਰਾਕ ਹੀ ਹੈ ਨਹੀਂ ਕਿ ਕੁਝ ਵੀ ਹੈ ਨਹੀਂਗਾ। ਫਿਰ ਕਿੱਥੋਂ ਕਿੱਥੋਂ ਇਹਨਾਂ ਨੇ ਸਾਨੂੰ ਸਿਸਟਮ ਖਰਾਬ ਕੀਤਾ। ਇਹ ਤੁਸੀਂ ਬਾਈ ਜੀ ਪਿੰਡ ਪੱਧਰ ਤੇ ਆਪਾਂ ਨੂੰ ਇੱਕ ਪਿੰਡ ਦੇ ਵਿੱਚ ਏਕਾ ਕਰਕੇ ਇਹਨਾਂ ਚੀਜ਼ਾਂ ਨੂੰ ਤੁਸੀਂ ਜੇ ਤੁਸੀਂ ਇੱਕ ਹੁਣ ਨਾ ਹੋਏ ਫਿਰ ਕੱਖ ਵੀ ਨਹੀਂ ਬਣਨਾ। ਸਾਡੇ ਪਿੰਡ ਦਾ 100 ਜਵਾਕ ਕੈਨੇਡਾ ਚਲਾ ਗਿਆ, ਵਧੀਆ ਘਰਾਂ ਦੇ ਇੱਕ ਇੱਕ ਜਵਾਕ ਅੱਜ ਕੱਲ੍ਹ 100 ਜੇ ਅੱਜ ਕੈਨੇਡਾ ਗਿਆ ਤੇ ਉਹਨਾਂ ਦਾ ਮਾਂ ਪਿਓ ਮੈਨੂੰ ਨਹੀਂ ਲੱਗਦਾ 5-7 ਸਾਲਾਂ ਬਾਅਦ ਇੱਥੇ ਰਹੂਗਾ। ਰਹੂਗਾ ਜੀ? 100 ਜਵਾਕ ਆ, ਤੁਸੀਂ ਐਵਰੇਜ, ਬਾਕੀ ਤਾਂ ਜ਼ਮੀਨਾਂ ਵੱਧ ਵੀ ਹੈਗੀਆਂ, ਕਿਸੇ ਕੋਲੇ ਘੱਟ ਹੋਊਗੀ, ਐਵਰੇਜ ਤੁਸੀਂ 7 ਕਿੱਲੇ 5 ਕਿੱਲੇ ਹੀ ਲਾ ਲਓ। ਚੱਲ ਹੁਣ 100 ਪਰਿਵਾਰ ਦੇ 5 ਕਿੱਲੇ ਹੋ ਗਏ ਤੇ ਕਿੰਨੇ ਕਿੱਲੇ ਹੋ ਗਏ ਜੀ? 500 ਕਿੱਲਾ। ਉਹ 10 ਸਾਲਾਂ ਨੂੰ 500 ਕਿੱਲਾ ਵਿਕਾਊ ਹੋਣਾ ਅਖੀਰ ਨੂੰ। ਐ ਐ ਖਤਮ ਹੋਣਾ ਪੰਜਾਬ ਨੇ। ਜਿਹੜੇ ਬਾਹਰ ਬੈਠੇ ਅਗਲਾ ਕਹਿੰਦਾ ਯਾਰ ਇੱਥੇ ਕੋਈ ਨੱਪ ਲੂਗਾ, ਇੱਥੇ ਤਾਂ ਮਾਹੌਲ ਖਰਾਬ ਆ, ਇੱਥੇ ਤਾਂ ਇਹ ਛੱਡ ਪਰੇ, ਅਸੀਂ ਇੱਥੇ ਕੀ ਲੈਣਾ ਬਣਾ ਕੇ। ਉਹ ਫਿਰ ਜਦੋਂ ਇਕੱਠਾ ਹੀ 500-500 ਕਿੱਲਾ ਇੱਕ ਪਿੰਡ 'ਚ ਵਿਕਾਊ ਹੋਊਗਾ, ਉਹੀ ਕੰਪਨੀਆਂ ਜਿਵੇਂ ਮਾਤਾ ਜੀ ਬੋਲ ਰਹੇ ਸੀ ਉਹ ਖਰੀਦ ਲੈਣਗੇ ਅਗਲੇ। ਤੇ ਮਤ ਪਾਤਰ ਸਾਹਿਬ ਨੇ ਲਿਖਿਆ ਕਿ ਲੱਗੀ ਜੇ ਤੇਰੇ ਕਾਲਜੇ ਜੇ ਛੁਰੀ ਨਹੀਂ, ਇਹ ਨਾ ਸਮਝ ਕੇ ਸ਼ਹਿਰ ਦੀ ਹਾਲਤ ਬੁਰੀ ਨਹੀਂ। ਐ ਨਾ ਸੋਚੋ ਵੀ ਕੁਛ ਨਹੀਂ ਹੁੰਦਾ ਵਾ, ਸਾਨੂੰ ਕੀ ਹੁੰਦਾ, ਸਾਡੇ ਕੋਲ ਤਾਂ ਬਥੇਰੀ ਜ਼ਮੀਨ ਹੈ। ਬਥੇਰੀ ਕੋਈ ਨਹੀਂ ਗੀ। ਇੱਥੇ ਜਦੋਂ 5000 ਕਿੱਲੇ ਦਾ ਇੱਕੋ ਹੀ ਟੱਕ ਹੋਇਆ ਨਾ ਤੇ ਇੱਕ ਟਰੈਕਟਰ ਨੇ ਐਡਾ ਆ ਗਿਆ ਉਹਨੇ ਵਾਹਤਾ, ਤੇ ਫਿਰ ਆਪਣੇ ਤੋਂ ਵੀਰੇ ਡੈਕ ਲਾ ਕੇ ਟਰੈਕਟਰਾਂ ਤੇ ਗਿੱਧੇ ਨਹੀਂ ਪੈਣੇ, ਕੋਈ ਵਰਕਸ਼ਾਪ ਨਹੀਂ ਰਹਿਣੀ। ਮੈਂ ਗੱਲ ਕਰਦਾ ਹੁੰਦਾ ਜਿਹੜੀਆਂ ਬੈਰਿੰਗਾਂ ਵਾਲੀਆਂ, ਜਿਹੜੀਆਂ ਨਿੱਕੀਆਂ ਕਰਿਆਨੇ ਦੀਆਂ ਦੁਕਾਨਾਂ, ਕੱਖ ਨਹੀਂ ਰਹਿਣਾਗਾ। ਕਿੱਥੋਂ ਕਿੱਥੋਂ ਇਹਨਾਂ ਨੇ ਹਮਲੇ ਕੀਤੇ। ਜੀਓ ਦੇ ਸਿਮ ਸਾਨੂੰ ਦੇ ਤੇ, ਜੀਓ ਦੇ ਸਿਮ ਅਗੇ ਜੀ ਫ੍ਰੀ ਹੈ, ਤੇ ਫ੍ਰੀ ਚੀਜ਼ ਤਾਂ ਭਾਵੇਂ ਆਪਾਂ ਪੰਜਾਬੀਆਂ ਨੂੰ ਕੋਈ ਜ਼ਹਿਰ ਦੇ ਦੇ, ਆਪਾਂ ਭੱਜ ਕੇ ਜਾਂਦੇ ਆ। ਇੱਕ ਬੜੀ ਭੈੜੀ ਕਹਾਵਤ ਮੈਂ ਸੁਣਦਾ, ਅੱਗੇ ਸਰਕਾਰੀ ਤੇਲ ਮਿਲੇ ਭਾਵੇਂ ਕੀ ਕਹਿੰਦੇ ਹੁੰਦੇ ਆ, ਜੁੱਤੀ 'ਚ ਪਵਾ ਲਓ। ਲੈ ਸਰਕਾਰੀ ਭਾਵੇਂ ਜ਼ਹਿਰ ਮਿਲੇ ਉਹ ਵੀ ਖਾ ਲਓ।
ਦੇ ਦੇ ਸਿਮ, ਚੌਂਕੜੀਆਂ ਮਾਰਦੇ ਜਵਾਕ, ਕੁਰਸੀਆਂ ਤੇ ਬਹਿੰਦੇ ਆ, ਤਾਂ ਕਰਕੇ ਮੌਜ ਨਾਲ ਐ ਇੱਕ ਦੂਜੇ ਨਾਲ ਕੋਈ ਗੱਲ ਨਹੀਂ ਕਰਦਾ, ਸਾਰਾ ਦਿਨ ਹੀ ਨੈੱਟ ਵੇਖੀ ਜਾਂਦੇ। ਮੈਨੂੰ ਦੱਸੋ, ਪਿੰਡਾਂ ਦੇ ਗਰਾਊਂਡਾਂ 'ਚ ਟੂਰਨਾਮੈਂਟ ਹੋਣੇ ਘਟ ਗਏ ਕਿ ਨਹੀਂ? ਉਹਨਾਂ ਨੇ ਇਸੇ ਕੰਮ ਤੇ ਲਾ ਤੇ, ਕੋਈ ਸਿੰਗਰਾਂ ਪਿੱਛੇ ਲੜੀ ਜਾਂਦਾ, ਸਾਰਾ ਦਿਨ ਉਹ ਨੈੱਟ ਤੇ ਬੈਠੇ ਰਹਿੰਦੇ। ਕੁਝ ਕੈਨੇਡਾ ਚਲੇ ਗਏ, ਕੁਝ ਨੈੱਟ ਤੇ ਬੈਠੇ ਰਹਿੰਦੇ ਆ। ਪਿੰਡਾਂ 'ਚ ਚਿੱਟਾ ਵਿਕੀ ਜਾਂਦਾ, ਭੁੱਕੀ ਵਿਕੀ ਜਾਂਦੀ ਹੈ। ਫਿਰ ਇਹ ਚੀਜ਼ਾਂ ਜੇ ਆਪਾਂ ਨਾ ਸੁਧਾਰਾਂਗੇ ਤਾਂ ਫਿਰ ਤੁਸੀਂ ਸੋਚ ਲਓਗੇ ਵੀ ਸੁਧਾਰ ਹੋ ਜਾਊਗਾ? ਜੇ ਆਪਾਂ ਨੂੰ ਸੋਝੀ ਆ ਗਈ, ਆਪਾਂ ਸਹੀ ਢੰਗ ਨਾਲ VOTING ਕਰਨ ਲੱਗੇ, ਸਹੀ ਢੰਗ ਨਾਲ, ਮੰਨ ਲਓ ਕੁਝ ਵਿਕਣੋਂ ਹਟ ਗਈਆਂ ਵੋਟਾਂ, ਬਿਲਕੁਲ ਸ਼ੁੱਧ ਹੋ ਗਿਆ ਸਾਰਾ ਕੁਝ, ਕੀ ਬਣੂਗਾ ਇਹਨਾਂ ਲੀਡਰਾਂ ਦਾ? ਖੜ ਜਾਣਗੇ ਕਿਤੇ? ਤੁਹਾਨੂੰ ਕੀ ਲੱਗਦਾ ਸਾਰਾ ਜੈਨੂਅਨ ਨਹੀਂ ਹੁੰਦਾ ਸਾਰਾ ਕੁਝ? ਸੋ ਭਾਈ ਇਹ ਚੀਜ਼ਾਂ ਆਪਾਂ ਨੂੰ ਜ਼ਰੂਰ ਛੱਡਣੀਆਂ ਪੈਣਗੀਆਂ। ਜੇ ਆਪਾਂ ਅੱਜ ਵੀ ਸੋਚੀ ਜਾਵਾਂਗੇ ਕਿ ਆਪਾਂ ਧੜੇ ਬੰਦੀਆਂ, ਅਸੀਂ ਫਲਾਣੇ ਕਾਂਗਰਸੀਆਂ, ਅਸੀਂ ਤਾਂ ਅਕਾਲੀਆਂ, ਅਸੀਂ ਤਾਂ ਮੁੱਢ ਤੋਂ ਹੀ ਆਏ ਹਾਂ, ਅਸੀਂ ਤਾਂ ਫਲਾਣੇ ਰੋ, ਫਿਰ ਮੁੱਢ ਤੋਂ ਤਾਂ ਬੈਠੇ ਆ, ਆਹ ਬੈਠੇ ਸੜਕਾਂ ਤੇ ਬੈਠੇ ਰਹੋ। ਆਪਣੇ ਆਪ ਨੂੰ ਪਿੰਡ ਪੱਧਰ ਤੇ ਬਦਲੋਗੇ, ਫੇਰ ਬਦਲਿਆ ਜਾਊਗਾ। ਇਹ ਸਹੁੰ ਖਾ ਕੇ ਜਾਓ ਕਿ ਮੇਰਾ ਭਰਾ ਜੀ ਨੂੰ ਮੈਂ 10 ਸਾਲ ਹੋ ਗਏ ਬੁਲਾਇਆ ਨਹੀਂਗਾ, ਮੈਂ ਬੁਲਾਉਂਗਾ ਅੱਜ ਜਾ ਕੇ। ਜੇ ਗੁਰਬਾਣੀ ਨੂੰ ਮੰਨਦੇ ਹੋ ਤੇ ਲਿਖਿਆ ਨਾ, ਆਪਸ ਕੋ ਜੋ ਜਾਣੇ ਨੀਚਾ, ਸੋ ਗਣੀਐ ਸਭ ਤੇ ਉੱਚਾ। ਜੋ ਤੈ ਮਾਰਨ ਮੁਖੀਆਂ ਤਿੰਨਾਂ ਨਾ ਮਾਰੇ ਘੁੰਮ, ਆਪ ਨੜੇ ਘਰ ਜਾਏ ਕੇ ਪੈਰ ਤਿੰਨਾਂ ਦੇ ਚੁੰਮ। ਇੱਥੇ ਕਹਿੰਦੀ ਗੁਰਬਾਣੀ ਇੰਨਾ ਨੀਵਾਂ ਹੋਣਾ ਪੈਣਾ ਤੇ ਅਸੀਂ ਥੋੜੇ ਜਿਹੇ ਨੀਵੇਂ ਨਹੀਂ ਹੋ ਸਕਦੇ ਯਾਰ। ਅਸੀਂ ਕੀ ਕਰੀ ਜਾਂਦੇ ਪਿੰਡਾਂ 'ਚ ਕਿ ਚਾਚੇ ਦੀ ਵੱਟ ਵੱਢ ਲਈ, ਉਧਰ ਤਾਏ ਦੀ ਵੱਟ। ਮੈਨੂੰ ਉਹ ਦੱਸੋ, ਕਿਸੇ ਪਿੰਡ 'ਚ ਕੋਈ ਰਾਹ ਪੂਰਾ ਹੈਗਾ? ਇਹ ਸੱਚੀਆਂ ਗੱਲਾਂ, ਪਰ ਇਹ ਕਮੀਆਂ ਆਪਾਂ ਨੂੰ ਦੂਰ ਕਰਨੀਆਂ ਪੈਣਗੀਆਂ। ਜੇ ਆਪਾਂ ਸੱਚੇ ਹੋਵਾਂਗੇ, ਅੰਦਰੋਂ ਸਹੀ ਹੋਵਾਂਗੇ, ਤੇ ਆਪਾਂ ਹਿੱਕ ਥਾਪੜ ਕੇ ਕਵਾਂਗੇ ਸਾਡੇ 'ਚ ਕਮੀ ਕੱਢ, ਤੂੰ ਦੱਸ ਕੀ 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 ਚਾਹੀਦਾ ਤੈਨੂੰ। ਅੱਜ ਕਰੋ ਨਾ ਆਪੋ ਆਪਣੇ ਮੱਥੇ ਪੂਰੇ, ਲਾਓ ਨਾ ਉੱਥੇ ਦਰਖਤ, ਬਲਹਾਰੀ ਕੁਦਰਤ ਵਸਿਆ ਜਿਹੜਾ ਨਿੱਤ ਰਹਿਰਾਸ ਸਾਹਿਬ ਦੇ ਵਿੱਚ ਸੁਣਦੇ ਆ, ਪੜ੍ਹਦੇ ਆ। ਉਹ ਚੀਜ਼ਾਂ ਕਰੋਗੇ, ਇਕੱਠੇ ਹੋਵੋਗੇ, ਉਹੀ ਲੀਡਰ ਤੁਹਾਡੇ ਪੈਰਾਂ 'ਚ ਜਾ ਕੇ ਡਿੱਗਣਗੇ ਵੀ ਦੱਸੋ ਭਾਈ ਪਿੰਡ ਦਾ ਕੀ ਚਾਹੀਦਾ, ਕੀ ਕੰਮ ਆ। ਉੱਥੇ ਪਹਿਰੇ ਲਾਓ ਆਪਦੇ, ਨਹੀਂ ਲਾਉਂਦਾ ਕੋਈ ਆਪਦੇ ਪਹਿਰੇ ਲਾਓ। ਜਿਹੜਾ ਕੋਈ ਚਿੱਟਾ ਵੇਚਦਾ ਜਾਂ ਕੋਈ ਨਸ਼ਾ ਵੇਚਦਾ, ਉਹਨੂੰ ਫੜ ਕੇ ਉਹਦਾ ਜੂਤ ਪਤੰਗ ਕਰੋ। ਤੇ ਜੇ ਬਈ ਕਹਿਤਾ ਵੀ ਆਪਾਂ ਕੀ ਲੈਣਾ, ਇਹ ਆਪਾਂ ਕੀ ਲੈਣਾ ਨਹੀਂ, ਆਪਾਂ ਇੱਥੇ ਲਿਆਂਦੇ ਆ। ਜਿੰਨੀ ਦੇਰ ਤੁਸੀਂ ਦੂਜੇ ਦੇ ਹਿੱਤ ਬਾਰੇ ਨਹੀਂ ਸੋਚਦੇ, ਉਨੀ ਦੇਰ ਕੁਝ ਨਹੀਂ ਹੋ ਸਕਦਾ। ਜੇ ਬਾਬਾ ਬੰਦਾ ਸਿੰਘ ਜੀ ਬਹਾਦਰ ਇਹਨਾਂ ਵਰਗੇ ਹੁੰਦੇ ਤਾਂ ਅੱਜ ਆਪਣੇ ਕੋਲ ਕੋਈ ਜ਼ਮੀਨ ਨਹੀਂ ਹੋਣੀ ਸੀਗੀ। ਇਹ ਸਾਨੂੰ ਆਪਦੇ ਜਵਾਕਾਂ ਨੂੰ, ਇੱਥੇ ਬੱਚਿਆਂ ਨੂੰ ਵੀ ਲਿਆਉਣਾ ਚਾਹੀਦਾ, ਉਹਨਾਂ ਨੂੰ ਜਾਗ ਲੱਗੇ ਭੋਰਾ। ਆਪਦੇ ਪੁੱਤ ਪੋਤਰੇ ਜਿਹੜੇ ਨਿੱਕੇ ਜਵਾਕ, ਉਹਨਾਂ ਨੂੰ ਲਿਆਓ, ਉਹਨਾਂ ਨੂੰ ਪਤਾ ਲੱਗੇ। ਮੈਂ ਉੱਧਰ ਜਾਂਦਾ ਜਦੋਂ ਬਰਨਾਲਾ, mansa ਸਾਈਡ, ਪਟਿਆਲਾ ਸਾਈਡ ਅਸੀਂ ਜਾਂਦੇ ਹਾਂ, ਉੱਥੇ ਬਹੁਤ ਸਾਰੀਆਂ ਬੀਬੀਆਂ ਭੈਣਾਂ ਹੁੰਦੀਆਂ ਤੇ ਨਿੱਕੇ ਨਿੱਕੇ ਬੱਚੇ ਤਕਰੀਰਾਂ ਕਰਦੇ। ਅੱਜ ਉਹ ਬੱਚਿਆਂ ਨੂੰ ਆਪਾਂ ਜਾਗ ਲਾਵਾਂਗੇ, ਨਵੀਂ ਪਨੀਰੀ ਨੂੰ, ਫੇਰ ਹੀ ਕੱਲ ਨੂੰ ਸਾਡੇ ਸੰਘਰਸ਼ਾਂ ਦੇ ਸਾਥੀ ਬਣਨਗੇ। ਜਦੋਂ ਉਹਨਾਂ ਨੂੰ ਪਤਾ ਹੀ ਨਹੀਂ ਕਾਸੇ ਦਾ।
ਸੋ ਇਹਨਾਂ ਚੀਜ਼ਾਂ ਦੀ ਸ਼ੁਰੂਆਤ, ਮੇਰਾ ਮੁੱਖ ਮਕਸਦ ਕਹਿਣ ਦਾ ਸਾਰੀਆਂ ਗੱਲਾਂ ਦਾ ਇਹੀ ਹੈ ਵੀ ਆਪਾਂ ਏਕਾ ਬਣਾ ਕੇ ਰੱਖਣਾ ਤੇ ਆਪਾਂ ਸਭ ਨੂੰ ਦੱਸਣਾ, ਆਪਾਂ ਮਜ਼ਦੂਰ ਵਰਗ ਨੂੰ ਵੀ ਨਾਲ ਜੋੜਨਾ, ਉਹਨਾਂ ਨੂੰ ਵੀ ਦੱਸਣਾ ਭਾਈ ਜਿਵੇਂ ਤੁਸੀਂ ਸੋਚਦੇ ਹੋ ਨਾ ਵੀ ਇਕੱਲੇ ਕਿਸਾਨਾਂ ਦਾ ਮਸਲਾ ਨਹੀਂ। ਇੱਥੇ ਮਜ਼ਦੂਰੀ ਨਾ ਰਹੀ ਜਦੋਂ ਵੱਡੀਆਂ ਵੱਡੀਆਂ ਮਸ਼ੀਨੀਕਰਨ ਹੋ ਗਿਆ, ਇੱਥੇ ਤਾਂ ਆਪਾਂ ਨੂੰ ਕੰਮ ਨਹੀਂ ਥਿਆਉਣਾ ਕਿਸੇ ਨੂੰ। ਐਂ ਝਾਕਿਆ ਕਰਾਂਗੇ ਇੱਥੋਂ ਕਰਕੇ ਵੀ ਇੱਥੇ ਜੇ ਸਾਡਾ ਖੇਤ ਹੁੰਦਾ ਸੀ, ਮੈਨੂੰ ਲੱਗਦਾ ਨਾ ਉਹ ਟਾਹਲੀਆਂ ਰਹਿਣੀਆਂ, ਨਾ ਉਹ ਪਹੀਆਂ ਰਹਿਣੀਆਂ, ਨਾ ਪੁਲੀਆਂ ਰਹਿਣੀਆਂ, ਅਗਲੇ ਨੇ ਇੱਕ ਹੀ ਕਰ ਦੇਣਾ। ਜਦੋਂ 20-20 ਸਾਲਾਂ ਵਾਸਤੇ ਲੈ ਲਈ ਕੰਟਰੈਕਟ ਤੇ 20 ਸਾਲਾਂ ਬਾਅਦ ਤਾਂ ਪੀੜ੍ਹੀ ਬਦਲ ਜਾਂਦੀ ਹੈ। ਇਹ ਇਕੱਲੇ ਖੇਤ ਖੋਹਣ ਦੀ ਗੱਲ ਨਹੀਂ, ਸਾਡਾ ਕਲਚਰ ਹੀ ਖੋਇਆ ਜਾਊਗਾ। ਅਸੀਂ ਜਿਨ੍ਹਾਂ ਸੀਰੀਆਂ ਪਾਲੀਆਂ ਨਾਲ ਬਚਪਨ ਤੋਂ ਕੰਮ ਕਰਦੇ ਹਾਂ, ਉਹਨਾਂ ਨੂੰ ਵੀ ਦੱਸੋ ਵੀ ਜੇ ਸਾਡੇ ਕੋਲੇ ਕੱਖ ਨਾ ਰਿਹਾ ਕਿੱਧਰ ਜਾਵਾਂਗੇ ਆਪਾਂ ਸਾਰੇ। ਔਰ ਮਜ਼ਦੂਰਾਂ ਵਾਸਤੇ ਇੱਕ ਇਹਨਾਂ ਨੇ ਬਿੱਲ ਪਾਸ ਕੀਤਾ, ਉਹਦਾ ਜ਼ਿਕਰ ਵੀ ਕਰਨਾ ਚਾਹੀਦਾ। ਇਹਨਾਂ ਦਾ ਮਤਲਬ ਹੈ ਕਿ ਸਾਰੇ ਦੇ ਸਾਰੇ ਮਜ਼ਦੂਰ ਬਣ ਜਾਣ ਇੱਥੇ ਤੇ ਉਹਨਾਂ ਨੂੰ ਫੈਕਟਰੀਆਂ 'ਚ ਸ਼ਹਿਰਾਂ 'ਚ ਲਾਈਏ। ਉਹ ਫੈਕਟਰੀਆਂ ਦੇ ਵਿੱਚ ਕੀ ਕਾਨੂੰਨ ਕਰਤਾ, 8 ਘੰਟੇ ਤੋਂ ਵਧਾ ਕੇ 12 ਘੰਟੇ ਇਹਨਾਂ ਨੇ ਮਿਹਨਤ ਕਰਤੀ ਹੈ ਜੀ ਮਜ਼ਦੂਰੀ ਦੀ। ਜੇ 12 ਘੰਟੇ ਲਾਉਣਗੇ ਫਿਰ ਮਿਲੂਗੀ। ਤੇ ਉੱਥੇ ਕੋਈ ਵੀ ਮਜ਼ਦੂਰ ਵੀਰ ਯੂਨੀਅਨ ਨਹੀਂ ਬਣਾ ਸਕਦਾ ਤੇ ਨਾ ਹੀ ਉਹਦੀ ਹਾਜ਼ਰੀ ਲੱਗਣੀ ਹੈ। ਤੇ ਜਿੱਥੇ ਸਾਡੀ ਹਾਜ਼ਰੀ ਨਹੀਂ ਲੱਗਦੀ ਉੱਥੋਂ ਸਾਨੂੰ ਕੋਈ ਕਦੋਂ ਮਰਜ਼ੀ ਕੱਢ ਸਕਦਾ ਤੇ ਯੂਨੀਅਨ ਬਣਾ ਨਹੀਂ ਸਕਦੇ। ਇਹ ਉਹਨਾਂ ਵੀਰਾਂ ਵਾਸਤੇ ਕਿੰਨਾ ਘਾਤਕ ਹੈ, ਛੋਟੇ ਦੁਕਾਨਦਾਰ ਵਾਸਤੇ ਕਿੰਨਾ ਘਾਤਕ ਹੈ। ਇਹ ਜਾਗਰੂਕਤਾ ਪੈਦਾ ਕਰਨੀ ਚਾਹੀਦੀ, ਪਿੰਡਾਂ ਦੇ ਵਿੱਚ ਦੱਸਣਾ ਚਾਹੀਦਾ ਕਿ ਆਪਣੇ ਸਾਰਿਆਂ ਤੇ ਆਣ ਪਈ ਹੈ ਤੇ ਸਾਰਿਆਂ ਨੂੰ ਰਲ ਮਿਲ ਕੇ ਨਜਿੱਠਣਾ ਪੈਣਾ। ਸੋ ਤੁਸੀਂ ਖੁਦ ਬਹੁਤ ਸਿਆਣੇ ਹੋ, ਬਹੁਤ ਸਾਰੀਆਂ ਤਕਰੀਰਾਂ ਇੱਥੇ ਕਿਸਾਨ ਆਗੂ ਕਰਦੇ ਰਹਿੰਦੇ ਆ। ਮੇਰੀ ਇਹ ਬੇਨਤੀ ਹੈ ਕਿ ਛੋਟੇ ਬੱਚਿਆਂ ਨੂੰ, ਹੋਰ ਸਾਡੀਆਂ ਭੈਣਾਂ ਨੂੰ, ਨੌਜਵਾਨ ਦੋਸਤਾਂ ਨੂੰ ਖਾਸ ਕਰਕੇ ਜ਼ਰੂਰ ਇੱਥੇ ਲੈ ਕੇ ਆਇਆ ਕਰੋ। ਤੁਹਾਡੀ ਡਿਸਕਸ਼ਨ, ਤੁਹਾਡੀਆਂ ਤਕਰੀਰਾਂ, ਘੱਟੋ ਘੱਟ ਬੰਦਾ ਕਹਿੰਦੇ ਹੁੰਦੇ ਆ, ਰੋਜ਼ ਦੀ ਇੱਕ ਗੱਲ ਚੰਗੀ ਸਿੱਖ ਲੇ ਤਾਂ ਸਾਲ 'ਚ 365 ਗੱਲਾਂ ਸਿੱਖ ਲੈਂਦਾ। ਘਰ 'ਚ ਲਾਗੂ ਤਾਂ ਕਰਕੇ ਵੇਖੀਏ ਆਪਾਂ, ਕਿਉਂ ਇੱਕ ਦੂਜੇ ਨਾਲ ਵੈਰ ਵਿੱਢੇ, ਇੱਕ ਦੂਜੇ ਨਾਲ ਮਿਲ ਕੇ ਰਹੀਏ ਯਾਰ। ਇਹ ਪਾੜੋ ਤੇ ਰਾਜ ਕਰੋ ਦੀ ਨੀਤੀ ਜਿਹੜੀ ਲੀਡਰਾਂ ਦੀ ਬਣਾਈ ਹੋਈ ਹੈ, ਇਹਨੂੰ ਆਪਾਂ ਹੀ ਖਤਮ ਕਰ ਸਕਦੇ ਹਾਂ। ਇਹ ਅੰਗਰੇਜ਼ਾਂ ਦੀ ਸੀਗੀ ਪਹਿਲਾਂ, ਅੰਗਰੇਜ਼ਾਂ ਤੋਂ ਹੀ ਆਪਣੇ ਲੀਡਰਾਂ ਨੇ ਅਡਾਪਟ ਕਰ ਲਈ, ਉਹ ਹੀ ਹੁਣ ਅੱਗੇ ਦੀ ਅੱਗੇ ਤੁਰੀ ਆਉਂਦੀ। ਸੋ ਇੱਕ ਦੂਜੇ ਨੂੰ ਸਮਝੋ, ਇੱਕ ਦੂਜੇ ਦੀ ਮਦਦ ਕਰੋ। ਗੁਰੂ ਨਾਨਕ ਸਾਹਿਬ ਦੀ ਫਿਲਾਸਫੀ ਤੇ ਚੱਲੀਏ ਕਿ ਕਿਰਤ ਕਰੀਏ, ਵੰਡ ਕੇ ਛਕੀਏ ਤੇ ਉਹਦਾ ਨਾਮ ਜਪੀਏ, ਫੇਰ ਹੀ ਇਹ ਜ਼ਿੰਦਗੀ ਲੇਖੇ ਲੱਗਣੀ ਆ। ਮੈਂ ਗੱਲ ਕਰਦਾ ਸੀ ਉਮਰਾਂ ਬਹੁਤ ਛੋਟੀਆਂ, ਬਾਹਲਾ ਕਿਸੇ ਦਾ ਲੰਬਾ ਚੌੜਾ ਪ੍ਰੋਗਰਾਮ ਹੈ ਨਹੀਂ। ਇਹ ਜਿਹੜੇ ਵੈਰ ਵਿੱਢੇ ਆ ਨਾ ਇੱਕ ਦੂਜੇ ਦੇ ਨਾਲ, ਇਹਨਾਂ ਨੂੰ ਕਿਰਪਾ ਕਰਕੇ ਆਪਾਂ ਬੰਦ ਕਰੀਏ। ਸੋ ਬਹੁਤ ਬਹੁਤ ਮਿਹਰਬਾਨੀ, ਇਸੇ ਤਰ੍ਹਾਂ ਕਦੇ ਫੇਰ ਹਾਜ਼ਰੀ ਲਵਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਦੋ ਨਾਅਰੇ ਲਾ ਦਈਏ ਇੱਕ ਵਾਰੀ।